1 ਧਰੂ ਦੌਧਰ 2452। ਨੰਬਰ 2 ਰੋੜਾ ਕਾਈਨੌਰ, ਰੋਡਾ ਕਾਈਨੌਰ 2468। ਨੰਬਰ 3 ਧਰੂ ਦੌਧਰ 2472। ਨੰਬਰ 4 ਧਰੂ ਦੌਧਰ 2475। ਨੰਬਰ 5 ਬਿੰਦਰ ਬੀਰਮੀ 2499। ਨੰਬਰ 6 ਗੋਲਡੀ ਡੱਲਾ 2509। ਸੋਨੀ, ਨੰਬਰ 7 ਸੋਨੀ ਦੌਧਰ 2510। ਨੰਬਰ 8 ਧਰੂ ਦੌਧਰ 2513। ਨੰਬਰ 9 ਬਿੱਲਾ ਗੁੱਜਰਵਾਲ 2519। ਨੰਬਰ 10 ਟੀ.ਈ. ਸ਼ੇਰਗਿੱਲ, ਟੀ.ਏ. ਸ਼ੇਰਗਿੱਲ 2525। ਨੰਬਰ 11 ਅਵਤਾਰ ਮਹਿਲ ਕਲਾਂ 2528। ਨੰਬਰ 12 ਸੋਨੀ ਦੌਧਰ 2528।
ਬਰਾਬਰ ਹੀ ਹੋਣੇ ਆ ਬਾਈ।
2528 ਚ ਦੋ ਆ, 2528 ਚ ਦੋ ਆ। ਕੋਈ ਨਾ, ਆਰਾਮ ਨਾਲ ਸੁਣ ਲਓ। ਬਰਾਬਰ ਦੇ ਆ, ਬਰਾਬਰ ਦੇ ਆ, ਬਰਾਬਰ ਦੇ ਆ।
ਜਿਹੜੇ ਇਕੱਠੇ ਨੰਬਰ ਆਉਂਦੇ ਆ, ਬਰਾਬਰ ਦੇ ਆ।
ਨੰਬਰ 13 ਰਿੰਕੂ ਕਟਾਰੀ 2532। ਨੰਬਰ 14 ਬਿੰਦਰ ਬੀਰਮੀ 2534। ਨੰਬਰ 15 ਹਰਬੰਸ ਭੂਤਨ 2539। ਨੰਬਰ 16 ਗੁੰਨਾ ਢੰਡਾਰੀ 2539। 2539 ਦੇ ਵਿੱਚ ਦੋ ਆ।
ਇੱਕ ਫਰਿੱਜ ਮਿਲੂਗੀ, ਇੱਕ ਸਕੂਟਰ ਮਿਲ ਜੂਗਾ, ਉਹ ਸਾਂਝਾ ਆਪਦਾ ਜਿਵੇਂ ਮਰਜ਼ੀ ਕਰ ਲਓ।
ਨੰਬਰ 17 ਪਵਨ ਦੌਧਰ 2545। ਨੰਬਰ 18 ਧਰੂ ਦੌਧਰ 2546। ਨੰਬਰ 19 ਸੁਖਪਾਲ ਰੈਲੀ 2552। ਨੰਬਰ 20 ਪਿੰਦਾ ਈਸੋਵਾਲ 2552। ਨੰਬਰ 21 ਗੁਰਸ਼ਰਨ ਬਟਾਲਾ 2552। ਆ ਜਾ ਜਰਾ।
ਇਹ ਫਰਿੱਜਾਂ ਹੀ ਆ, ਤਿੰਨਾਂ ਤਿੰਨਾਂ ਟਾਈਮ ਇੱਕ ਇੱਕ ਫਰਿੱਜ ਆ ਜੀ।
ਨੰਬਰ 22 ਬਿੰਦਰ ਬੱਸੀਆਂ 2553। ਨੰਬਰ 23 ਬਿੰਦਰ ਬੀਰਮੀ 2559। ਬਾਈ ਚੁੱਪ ਕਰ ਜਾਓ, ਬਾਅਦ ਚ ਕਰ ਲਓ। ਤੁਸੀਂ ਆਪਸ ਵਿੱਚ ਹੀ ਗੱਲਾਂ ਕਰਨ ਲੱਗ ਜਾਂਦੇ ਹੋ, ਦੂਜੇ ਨੂੰ ਸੁਣਨਾ ਨਹੀਂ।
2558 ਜੀ।
2558 ਕਿਹਦਾ ਦੇਖੋ ਬਈ? ਹੈਂ? ਤੋਤਾ।
ਰੋਡਾ ਕਾਈਨੌਰ।
ਕੋਈ ਨਹੀਂ, ਦੇਖ ਲੈਂਦੇ ਆ।
ਦੇਖੋ, ਲਿਸਟ ਚੈੱਕ ਕਰੋ, ਲਿਸਟਾਂ ਕੱਢੋ, ਕੱਢੋ ਲਿਸਟ। ਕੋਈ ਨਾ।
ਚੌਥੀ ਸ਼ਿਫਟ ਜੀ।
ਚੈੱਕ ਕਰੋ, ਕੋਈ ਨਾ, ਉਦੋਂ ਮੈਂ ਗਾਂਹ ਵਾਲਾ ਬੋਲਦਾ।
ਗੱਡੀ ਵੀ ਦੱਸ ਦੋ ਵੀਰੇ, ਕਿੰਨਵੀਂ ਆ ਗੱਡੀ? ਚੌਥੀ ਚ ਭੱਜਿਆ।
ਆਪਾਂ 21 ਬੋਲਿਆ ਸੀ। 25 52 ਦੇ ਵਿੱਚ 3। 22 ਨੰਬਰ ਤੇ ਬਿੰਦਰ ਬੱਸੀਆਂ 2553। 23 ਨੰਬਰ ਤੇ ਬਿੰਦਰ ਬੀਰਮੀ 2559। 24 ਨੰਬਰ ਤੇ ਸੋਨੀ ਦੌਧਰ 2565। 25 ਨੰਬਰ ਸੋਨੀ ਦੌਧਰ 2566। 26 ਨੰਬਰ ਤੇ ਧਰੂ ਦੌਧਰ 2570। 27 ਨੰਬਰ ਤੇ ਰਾਜਾ ਮੋਹੀ 2571। 28 ਨੰਬਰ ਤੇ ਵਰਿੰਦਰ ਮਾਨਕੀ 2572। 29 ਨੰਬਰ ਬਲਕਾਰ ਕਹਾੜਾ 2581। ਨੰਬਰ 30 ਬਾਬਾ ਤਾਜਪੁਰ 2582। ਨੰਬਰ 31 ਹਾਕਮ ਸੈਦੋਵਾਲ 2588। ਕਿੰਦੀ ਕੁੱਲੇਵਾਲ 2588। 31 ਤੇ 32, 2588 ਦਾ ਦੋ ਨੰਬਰ। ਨੰਬਰ 33 ਅਵਤਾਰ ਮਹਿਲ ਕਲਾਂ 2591। ਨੰਬਰ 34 ਰੋਡਾ, ਇਹ ਤਾਂ ਰੋਡਾ ਕਾਹਨੂਰ ਲਿਖਿਆ ਮੇਰੇ ਕੋਲ। ਕੀ ਨਾਂ? 8 9 99। ਕੀ, ਕਿਹੜੀ ਗੱਡੀ? 2599 ਚ ਦੇਖੋ ਧਰੂ ਦਾ ਹੈਗਾ, ਚੈੱਕ ਕਰੋ। 2599 ਹੈਗਾ।
ਇੱਕ 25 32 ਆਈ।
ਬਿਨਾਂ ਗੱਲ ਤੋਂ ਨਾ ਮੇਰਾ ਬਾਈ ਐਵੇਂ ਕਰਿਓ। 2599 ਧਰੂ ਦੌਧਰ, ਇਹਦਾ 33ਵਾਂ ਨੰਬਰ ਹੋ ਗਿਆ। 34ਵਾਂ ਅਵਤਾਰ ਮਹਿਲ ਕਲਾਂ 2591। ਰੋਡਾ ਕਾਹਨੂਰ 2593। ਕਰਨ ਬੋਪਾ ਰਾਏ 2595। ਧਰੂ ਦੌਧਰ 2595। ਕਰਨ ਮਲਕਪੁਰ 2595। ਸਨੀ ਮਾਜਰੀ 2595। 2595 ਚ ਚਾਰ ਗੱਡੀਆਂ ਆਈਆਂ। 40 ਨੰਬਰ ਗੋਪੀ ਦੌਧਰ 26 3। ਇੱਥੇ 39 ਆਊਗਾ। ਗੋਲਾ ਝੋਲਣਾ 26 3। ਰਿੰਕੂ ਕਟਾਰੀ 26 3। 40।
ਨੰਬਰ ਬੋਲਿਆ ਸੀ ਰਿੰਕੂ ਕਟਾਰੀ 26-3 ਚ। ਉਸ ਤੋਂ ਬਾਅਦ ਆ ਜਾਓ 43 ਨੰਬਰ ਪ੍ਰੇਮ ਰਾਮਪੁਰ 26-14।
26 ਤੇ ਸਾਡਾ ਹੈ ਹੀ ਨਹੀਂ।
ਭੋਲਾ ਕੁੱਬੜਵਾਲ 26-14। ਬਲਵਿੰਦਰ ਰਾਜਗੜ੍ਹ 26-15। 26-06 ਮੇਰੇ ਕੋਲ ਹੈ ਨਹੀਂਗਾ, ਨੋਟ ਕਰੋ। ਕਿਹੜੀ ਸ਼ਿਫਟ ਚ ਭੱਜੇ ਸੀ? ਪਹਿਲੀ ਸ਼ਿਫਟ। ਬੈਠੋ ਸਾਰੇ, ਬੈਠੋ ਦੁਬਾਰਾ। ਕਾਲੇ, ਕਾਲਾ ਕਿੱਥੇ ਆ?
ਸਰਪੰਚ ਨੂੰ ਸੱਦੋ ਇੱਥੇ।
45 ਤੇ ਬਲਵਿੰਦਰ ਰਾਜਗੜ੍ਹ 26-15, 46 ਤੇ ਬਲਕਾਰ ਕੋਹਾਲਾ 26-16, 47 ਤੇ ਖੁਸ਼ੀ ਮੰਗਲੀ 26।
ਚੌਥੀ ਸ਼ਿਫਟ ਦਾ ਕੋਈ? ਜਾਓ ਬਾਈ ਜੀ, ਜੰਗ ਬਲਾਲਾ। ਚੌਥੀ ਦਾ ਹੈਗਾ? ਅੱਛਾ, ਤੁਸੀਂ ਤਾਂ 25 32 ਤੇ ਘੁੰਮੋ, ਮਾਰ ਆਉਂਦੇ ਸਕੂਟਰੀ ਕੰਨੀ ਗੇੜਾ। ਬਾਈ ਜੀ, ਖੁਸ਼ੀਆਂ ਖੇੜੇ ਆ, ਪਰਿਵਾਰ ਨੂੰ ਵੀ ਘਰੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਰਿਜ਼ਲਟ ਤਕਰੀਬਨ ਤਿਆਰ ਹੀ ਆ। 2 ਨੰਬਰ ਤੇ ਬੂਟਾ ਬੂਰੇ ਜੱਟਾਂ, 3 ਨੰਬਰ ਤੇ ਫੇਰ ਧਰੂ ਦੌਧਰ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, 4 ਨੰਬਰ ਤੇ ਫੇਰ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਜੰਗ ਬਲਾਲਾ, ਜਿੱਥੇ ਚਮਕੌਰ ਮਨੀਲਾ ਮਾਮਾ, ਜਿੱਥੇ ਧਰੂ ਹੋਣਾਂ ਦੇ ਇਹ 4 ਨੰਬਰ ਤੇ, 5 ਨੰਬਰ ਤੇ ਜੱਗੀ ਆਸੀ ਕਲਾਂ, ਬਿੰਦਰ ਵੀਰ ਢਿੱਗਰੀ, ਜਸਪਾਲ ਬੰਗਰ, ਰਾਜੂ ਸਨੌਰੇ, ਪੰਜ ਮੋਟਰਸਾਈਕਲ। ਇੰਦਰਜੀਤ ਝਾਮਾ, ਬਹੁਤ ਧੰਨਵਾਦ। ਸੁੱਖ ਲਹਿਰੀ 500 ਰੁਪਈਆ ਮਾਣ ਦੇ ਕੇ ਗਏ ਆ, ਮੋਟਰਸਾਈਕਲ ਜਿੱਤੇ ਆ। ਬੂਟਾ ਸਿੰਘ ਬੂਰੇ ਜੱਟਾਂ ਠੇਕੇਦਾਰ। ਹਾਂਜੀ। ਝੂਟਾ ਗਰੁੱਪ ਵੱਲੋਂ, ਮਿੰਟੂ ਸਵਾਜਪੁਰੇ ਵੱਲੋਂ 3000 ਰੁਪਈਆ। ਤਾਰੀ ਲੈ ਜੀ, ਤਾਰੀ ਬਨਭੌਰੇ ਵਾਲਾ ਗੜਵਾਨ। ਸੁੱਖ ਲਹਿਰੀ ਨੂੰ ਮੋਟਰਸਾਈਕਲ। ਬਹੁਤਾ ਨਾ ਜਾ ਠੇਕੇਦਾਰਾ, ਹੋਰ ਕਿਤੇ। ਸੁੱਖ ਐ ਤਾਂ ਹਾਰਲੇ ਤੇ ਹੱਥ ਰੱਖਦਾ ਨਹੀਂ। ਭਰਾ ਵਾ ਬਾਈ ਸੁੱਖ ਲਹਿਰੀ ਵਾਲਾ ਵੀਰੋ, ਦਿਲਦਾਰ ਬੰਦਾ, ਰੂਹ ਵਾਲਾ। ਜਿਹੜਾ ਵੀ ਮਰਜ਼ੀ ਸੁੱਖ ਦਾ ਪਸੰਦ ਦਾ ਮੋਟਰਸਾਈਕਲ ਹੋਇਆ, ਉਹ ਮਿਲ ਜਾਣਾ। ਐ ਕਿੱਥੋਂ ਹੁੰਦੇ ਆ ਹੁਣ? ਸੁੱਖਾ ਵੀਰ ਚੂੜ ਚੱਕਿਆ, ਅਰਸ਼ ਨੂੰ ਮਿਲੇ। ਅਰਸ਼ ਚਾਹ ਦੇ ਯਾਰ, ਪਾ ਦੇ ਫਿਰ ਕੀ ਆ। ਦਾ ਬਹੁਤ ਧੰਨਵਾਦ, ਖੁਸ਼ੀਆਂ ਖੇੜਿਆਂ ਨਾਲ ਘਰੇ ਜਾਓ। ਪੰਜਵੀਂ ਸ਼ਿਫਟ ਦਾ 5000 ਰੁਪਈਆ ਹੈਪੀ ਵੀਰ ਮੁੰਡੀਆਂ, ਤਾਰਾ ਦੌਧਰ ਪਰਮ ਆਨੰਦਪੁਰ ਵੱਲੋਂ ਆ। ਚੌਥੀ ਦਾ ਵੀ ਸ਼ਿਫਟ ਦਾ ਇਨਾਮ ਰਹਿੰਦਾ, ਉਹ ਵੀ ਪ੍ਰਬੰਧਕਾਂ ਵੀਰਾਂ ਕੋਲੋਂ ਲੈ ਕੇ ਜਾਇਓ।
ਸੁੱਖਾ ਚੂੜ ਚੱਕ ਅਰਸ਼ ਚਤਾਵਲੇ ਵਾਲੇ ਨੂੰ ਮਿਲ ਲਵੇ ਬਾਈ ਜੀ। ਆ ਜਾਓ ਸਰ, ਦੇਖ ਲੈਣ ਦਿਓ ਬਾਈ ਜੀ ਚੌਥਾ।
ਬਾਬਾ ਵਿਸ਼ਾਲਾ ਜੀ ਕੀ, ਬਾਬਾ ਵਿਸ਼ਾਲਾ ਜੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਾ ਸਿੰਘ ਕਿੱਥੇ ਖੜੇ ਹੋ ਮਾਮਾ ਜੀ, ਕਿੱਥੇ ਖੜੇ ਹੋ? ਬਾਈ ਕੁਲਦੀਪ ਆ, ਬਾਈ ਤਰੁਣ ਦਾ ਦੱਸਦਾ ਵੀ। ਅੱਛਾ ਤੁਹਾਡਾ ਬਸ ਠੀਕ। ਮੈਂ ਉਹ ਕਹਿੰਦਾ ਨਾਨੇ ਨੂੰ ਚਾਬੀਆਂ ਫੜਾਉਣੀਆਂ ਪਹਿਲਾਂ। ਹਾਂ ਹਾਂ ਅਮਨ ਬਿੱਟੂ ਵਾਲੇ ਝੁੱਲ ਰਹਿੰਦੇ ਆ। 205 6 ਝੁੱਲਾਂ ਦੀਆਂ ਜੋੜੀਆਂ ਸੀਗੀਆਂ, ਗੱਡੀਆਂ ਵੱਧ ਗਈਆਂ। ਕੋਈ ਨਾ ਕੋਈ ਨਾ ਕਰਦੇ ਕਰਦੇ। ਨਾੜੀ ਸੱਟਾ ਪੂਰਾ ਹੁਣ। ਆ ਬਾਈ ਜੀ ਸਟਾਰਟ ਤਾਂ ਨਹੀਂ ਹੋ ਗਿਆ? ਆਜੋ ਬਹਿ ਜਾ, ਬਹਿ ਜਾ, ਸਾਰੇ ਬਹਿ ਜਾ, ਉੱਤੋਂ ਦੀ ਜਾਏਗਾ। ਕੈਨੇਡਾ ਇੱਥੇ ਦਿਖੂ। ਬਾਈ ਜੀ ਟਰੈਕਟਰ ਹਿਲਾਇਓ ਨਾ, ਨਿੱਕਾ ਨਾ ਨਹੀਂ ਇਹ।
ਸੀ ਹਾਕਮ ਸੱਦਾ 2588। 33 ਨੰਬਰ ਕਿੰਦੀ ਕਿੱਦੇ ਨਾਲ 2588। 2588 ਵਾਲਾ ਬੋਲਦਾ ਸੱਲਾ ਯਾਰ ਚੰਗਾ ਨਾਲ ਡੇਢ ਕੁ ਮਿੰਟ ਆਇਆ ਫਿਰ ਬੋਲਦੇ। ਕਿੰਦੀ।